Tarn Taran ਸ਼ਹਿਰ ਦੇ ਬੋਹੜੀ ਚੌਂਕ ਨੇੜੇ ਸੜਕ ਉੱਤੇ ਚੱਲ ਰਹੀ thar ਗੱਡੀ ਨੂੰ ਅਚਾਨਕ ਅੱਗ ਲੱਗ ਗਈ, ਜਿਸ ਵਿੱਚੋਂ ਲੋਕਾਂ ਨੇ ਡਰਾਈਵਰ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢ ਕੇ ਉਸ ਦੀ ਜਾਨ ਬਚਾਈ ਹੈ। ਇਸ ਉਪਰੰਤ ਗੱਲਬਾਤ ਕਰਦਿਆਂ ਹੋਇਆਂ thar ਗੱਡੀ ਦੇ ਮਾਲਕ ਨੇ ਦੱਸਿਆ ਕਿ ਉਹ ਪੁਲਿਸ ਲਾਈਨ ਵਿੱਚੋਂ ਕਿਸੇ ਕੰਮ ਲਈ ਤਰਨਤਾਰਨ ਨੂੰ ਆ ਰਹੇ ਸਨ। ਜਦ ਉਹ ਬੋਹੜੀ ਚੌਂਕ ਦੇ ਨਜ਼ਦੀਕ ਪਹੁੰਚੇ ਤਾਂ ਉਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਉਹਨਾਂ ਦੱਸਿਆ ਕਿ ਗੱਡੀ ਦੀਆਂ ਬਾਰੀਆਂ ਲੌਕ ਹੋ ਗਈਆਂ। thar ਦੇ ਮਾਲਕ ਨੇ ਵੀ ਦੱਸਿਆ ਕਿ ਜਦ ਉਸਨੇ ਰੋਲਾ ਪਾਇਆ ਤਾਂ ਲਾਗੇ ਇਕੱਠੇ ਲੋਕਾਂ ਨੇ ਬੜੀ ਹੀ ਮੁਸ਼ਕਲ ਦੇ ਨਾਲ ਉਸ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ। ਫਾਇਰ ਬ੍ਰਿਗੇਡ ਦੀ ਗੱਡੀ ਅਤੇ ਲੋਕਾਂ ਨੇ ਪਾਣੀ ਪਾ ਕੇ ਅੱਗ ਉੱਤੇ ਕਾਬੂ ਪਾਇਆ।
ਕੀ ਨਾਮ ਆਪਣਾ ਤੇ ਕਿੱਥੋਂ ਆ ਰਹੇ ਸੀ?
ਵੀਰ ਜੀ, ਨਵਜੋਤ ਨਾਮ ਮੇਰਾ ਆ, ਪੁਲਿਸ ਲਾਈਨ ਤੋਂ ਆਇਆ ਵਾ ਘਰ ਜਾਣ ਲਾ ਕੇ ਆ ਥੋੜਾ ਇੱਥੋਂ ਤੱਕ ਆਇਆ ਵਾ ਤੇ ਗੱਡੀ ਨੇ ਥੋੜੀ ਸਮੈਲ ਆਈ ਵਿੱਚੋਂ, ਮੈਂ ਸਾਈਡ ਤੇ ਕਰਨ ਲੱਗਾ ਤੇ ਗੱਡੀ ਨੂੰ ਅੱਗ ਲੱਗ ਗਈ।
ਅੱਗ ਲੱਗੀ ਇੱਕਦਮ?
ਹਾਂਜੀ ਹਾਂਜੀ।
ਗੱਡੀ ਕੌਣ ਕੌਣ ਸੀ?
ਇਹ ਗੱਡੀ thar ਹੈ ਜੀ।
ਕੌਣ ਕੌਣ ਸੀ ਸਵਾਰ ਵਿੱਚ?
ਮੈਂ ਇਕੱਲਾ ਸੀ ਸਵਾਰ ਜੀ।
ਬਚਾਅ ਹੋ ਗਿਆ?
ਬਚਾ ਹੋ ਗਿਆ, ਹਾਂਜੀ।
ਤੇ ਗੱਡੀ ਇਹ ਪਾਰਕਿੰਗ ਹੋਈ ਹੈ ਕੋਈ ਜਾਂ ਕਿੱਦਾਂ? ਪਤਾ ਨਹੀਂ ਭਾਈ, ਅੱਗ
ਹਾਂਜੀ, ਕੁਛ ਨਹੀਂ, ਸਪਾਰਕ ਕੁਛ ਨਹੀਂ ਹੋਇਆ, ਮਤਲਬ ਥੋੜੀ ਸਮੈਲ ਆਈ ਹੈ ਵਿੱਚੋਂ, ਮੈਂ ਸਾਈਡ ਤੇ ਕਰਨ ਲੱਗਾ ਤੇ ਗੱਡੀ ਨੇ ਅੱਗ ਫੜ ਲਈ। ਹਾਂਜੀ।
ਬਾਹਰ ਆ ਗਏ ਅੱਗ ਲੱਗਣ ਤੋਂ ਪਹਿਲਾਂ ਬਾਹਰ?
ਹਾਂਜੀ ਹਾਂਜੀ, ਮੈਂ ਉਦੋਂ ਬਾਹਰ ਆ ਗਿਆ ਜੀ। ਹਾਂਜੀ। ਗੱਡੀ ਵੀ ਨਵੀਂ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ ਗੱਡੀ, ਇਹ 'ਚ ਜ਼ਿਆਦਾ ਚਿਰ ਵੀ ਨਹੀਂ ਹੋਇਆ ਗੱਡੀ ਨੂੰ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਮੁਲਾਜ਼ਮ ਹਾਂ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਅਹ ਮੇਰਾ ਨਾਮ ਹੈ ਜੀ ਕਾਂਸ਼ੀ ਰਾਮ ਚੰਦ, ਕਮੇਡੀ ਕਲਾਕਾਰ ਹਾਂ ਜੀ। ਮੈਂ ਤੇ ਇੱਥੇ ਅਹ, ਬਾਹਰ ਜਾਣਾ ਸੀ ਤੇ ਮੈਂ ਆਪਣਾ ਟਿਕਟਾਂ ਬੁੱਕ ਕਰਾਉਣ ਆਇਆ ਸੀ ਤੇ ਇੱਥੇ ਸਾਹਮਣੇ ਹੀ, ਅਹ, ਅਹ, ਸਿਨੇਮੇ ਲਾਗੇ, ਪ੍ਰਤਾਪ ਸਿਨੇਮੇ ਲਾਗੇ ਇੱਥੇ thar ਨੂੰ ਅੱਗ ਲੱਗੀ ਆ। ਬਾਕੀ ਜਿੰਨੀ ਵੀ ਸੰਗਤ ਆ ਇੱਥੇ ਸਾਰੇ ਅਹ, ਕੋਈ ਵੀਰ ਭੈਣ ਭਰਾ ਜਿੱਥੇ ਵੀ ਕਿਸੇ ਤੋਂ ਅਹ, ਸਰਿਆ ਵੀ ਕੋਈ ਅੱਗ ਬੁਝਾਉਣੀ ਆ, ਕਿਉਂਕਿ ਅਗਲੇ ਬੰਨੇ ਇੰਜਨ ਨੂੰ ਅੱਗ ਲੱਗ ਗਈ, ਬੁੰਟ ਵੀ ਨਹੀਂ ਖੁੱਲ ਰਿਹਾ ਸੀ ਤੇ ਸਾਰੇ ਸ਼ਹਿਰ ਲੋਕ ਇਕੱਠੇ ਹੋਏ ਆ ਤੇ ਅੱਗ ਬੁਝਾ ਰਹੇ ਆ। ਹੁਣ ਫਾਇਰ ਬ੍ਰਿਗੇਡ ਦੀ ਵੀ ਗੱਡੀ ਚਲੋ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਆ ਗਈ ਆ ਜੀ ਤੇ ਅੱਗ ਨੂੰ ਕਾਬੂ ਪਾ ਲਿਆ ਵਾ। ਤੇ ਬਾਕੀ thar ਦਾ ਅੱਗੇ ਥੋੜਾ ਨੁਕਸਾਨ ਹੋਇਆ ਤੇ ਪਿੱਛੇ ਚਲੋ ਮਹਾਰਾਜ ਦੀ ਕਿਰਪਾ ਕਰਦੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਥੋੜਾ ਜਿਹਾ ਇਹ ਨੁਕਸਾਨ ਹੋਇਆ, ਕੋਈ ਨਹੀਂ, ਜਿੱਥੇ ਗੱਡੀਆਂ ਚੱਲਦੀਆਂ ਵੱਜਣੀਆਂ ਮੈਂ ਕੋਈ ਏਦਾਂ ਨੁਕਸਾਨ ਵੀ ਹੋਣੇ।
ਪਰ ਜਾਨੀ ਨੁਕਸਾਨ ਤੋਂ ਬਚਾਅ ਆ।
ਇਹ ਸਾਡਾ ਵੀਰ ਹਾਂ, ਬਚਾਅ ਜੀ ਤੇ ਮਹਾਰਾਜ ਕਿਰਪਾ ਕਰੇ। ਚਲੋ ਇਹ ਵੀਰ ਸੀ ਵਿੱਚ ਗੱਡੀ ਇਹੋ ਹੀ ਚਲਾ ਰਿਹਾ ਸੀ ਤੇ ਬਾਕੀ ਬਚਾਅ ਹੋਇਆ। ਚਲੋ ਸਤਿਗੁਰੂ ਹਰ ਇੱਕ ਦਾ ਭਲਾ ਕਰੇ ਜੀ। ਬਾਕੀ ਇਹ ਸਾਰੇ ਸ਼ਹਿਰ ਇਲਾਕਿਆਂ ਨੇ ਬਹੁਤ ਮਦਦ ਕੀਤੀ ਇਹਨੂੰ ਅੱਗ ਨੂੰ ਬੁਝਾਉਣ ਵਾਸਤੇ ਜੀ।